ਪੰਜਾਬ ਤੋਂ ਬਿਨਾਂ ਤਾਂ ਵੀਰੇ ਮੈਨੂੰ ਲੱਗਦਾ ਕੋਈ ਸੋਚੇ ਨਹੀਂ ਜਾ ਸਕਦਾ, ਕਿਉਂਕਿ ਅਸੀਂ ਤਾਂ ਖਾਧਾ ਪੰਜਾਬ ਦਾ, ਲਿਖਿਆ ਪੰਜਾਬ ਦਾ, ਬੋਲਿਆ ਪੰਜਾਬ ਦਾ, ਸਭ ਕੁਛ A to Z। ਅਤੇ ਹੁਣ ਕੁਛ ਕੁ ਹਾਲਾਤ ਹੜ੍ਹਾਂ ਕਰਕੇ ਥੋੜ੍ਹੇ ਹੋਏ ਆ ਹੈ ਨਾ, ਪਰ ਰਲ ਮਿਲ ਕੇ ਪੰਜਾਬੀਆਂ ਨੇ ਸਬੂਤ ਦੇ ਤਾ ਕਿ ਸਾਰੇ ਇਕੱਠੇ ਹੀ ਆ ਹੈ ਨਾ। ਮੇਰਾ ਤਾਂ ਵੱਡਾ ਭਾਈ ਗਿਆ ਹੈ ਨਾ, ਅਤੇ ਮੈਂ ਤਾਂ ਨਹੀਂ ਕਹਿ ਸਕਦਾ ਵੀ ਉਹ ਘਾਟਾ ਕਦੇ ਪੂਰਾ ਹੋਣਾ। ਅਤੇ ਬਾਕੀ ਹਾਂ ਬਾਈ, ਉਹਨੇ ਹਰ ਵਾਰੀ ਬਾਈ ਖੜ੍ਹਦਾ ਹੀ ਆਇਆ ਸੀਗਾ ਹਾਲਾਤਾਂ ਨਾਲ ਹੈ ਨਾ, ਚੰਗੇ ਹੋਣ ਮਾੜੇ ਹੋਣ ਕੁਛ ਵੀ ਸੀਗਾ, ਅਤੇ ਉਹੀ ਤਾਂ ਕਮੀ ਬਾਈ ਕਦੇ ਪੂਰੀ ਹੋ ਹੀ ਨਹੀਂ ਸਕਦੀ ਹੈ ਨਾ। ਉਹਦਾ ਹਮੇਸ਼ਾ ਮੇਰੇ ਤਾਂ ਦਿਲ 'ਚ ਹੀ ਹੁੰਦਾ, ਇਹੋ ਜਿਹਾ ਦਿਨ ਮੈਨੂੰ ਲੱਗਦਾ ਕਦੇ ਹੋਇਆ ਹੀ ਨਹੀਂ ਜਿੱਦੇ ਉਹਦਾ ਜ਼ਿਕਰ ਨਾ ਹੋਇਆ ਹੋਵੇ। ਮੈਨੂੰ ਤਾਂ ਲੱਗਦਾ ਜਿਹੜਾ ਇੱਕ ਬੰਦਾ ਖੇਤੀ ਕਰਦਾ, ਸਾਡੇ ਪਿੰਡ ਦਾ ਨੋਰਮਲ ਬੰਦਾ ਵੀ, ਉਹਨੇ ਵੀ ਯੋਗਦਾਨ ਪਾਇਆ ਆਪਦਾ, ਛੋਟੇ ਤੋਂ ਛੋਟੇ ਨੇ, ਵੱਡੇ ਤੋਂ ਵੱਡੇ ਨੇ, ਸਭ ਨੇ ਆਪਦਾ ਯੋਗਦਾਨ ਪਾਇਆ ਜਿੰਨੇ ਜੋਗਾ ਸੀਗਾ ਬਾਈ ਕੋਈ ਵੀ। ਅਤੇ ਆਲਵੇਜ਼ ਬਾਈ ਪੰਜਾਬ ਨਾਲ ਹੀ ਆ ਹੈ ਨਾ। ਅਤੇ ਉਹ ਤੋਂ ਮੈਂ ਤਾਂ ਤੁਹਾਨੂੰ ਪਹਿਲਾਂ ਜਿਵੇਂ ਦੱਸਿਆ ਵੀ ਪੰਜਾਬ ਤੋਂ ਬਿਨਾਂ ਤਾਂ ਕੋਈ ਸੋਚਿਆ ਨਹੀਂ ਜਾ ਸਕਦਾ। ਓ ਯਾਰ ਬਦਲ ਗਏ ਤੇਰੇ ਜਿਵੇਂ ਸੂਟ ਬਦਲ ਗਏ ਨੀ, ਕੋਰਾਲੇ ਤੋਂ ਸ਼ਹਿਰ ਤੇਰੇ ਦੇ ਰੂਟ ਬਦਲ ਗਏ ਨੀ, ਬਿਪਤਾ ਦੱਸਦੀ ਸਾਨੂੰ ਤੈਨੂੰ ਕੱਢ ਕੇ ਆਉਂਦੇ ਨੀ, ਦੱਸ ਕੇ ਤਾਂ ਤੂੰ ਜਾਂਦੀ ਗੇਟ ਤੱਕ ਛੱਡ ਕੇ ਆਉਂਦੇ ਨੀ, ਹੁਣ ਨੀ ਚੇਤੇ ਕਰਦਾ ਤੈਨੂੰ ਮੁੰਡਾ ਮਾਨਾਂ ਦਾ, ਨਹੀਂ ਤੇਰੇ ਵਰਗੇ ਹੋਏ ਅੱਜ ਵੀ ਮੰਗਦੇ ਖੈਰਾਂ ਨੂੰ, ਉਂਗਲੀ ਉੱਤੇ ਦਾਗ ਤੈਂ ਲੜੇ ਸਾਡੇ ਛੱਲੇ ਦਾ, ਮੁੰਦਰੀ ਦਾ ਮੈਂ ਸੁਣਿਆ ਨਾਪ ਤੂੰ ਦੇਗੀ ਗੈਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਆਉਂਦੀ 13 ਤਰੀਕ ਨੂੰ ਜਿਹੜਾ ਪੰਜਾਬ ਡੇ ਮੇਲਾ ਹੋਣ ਜਾ ਰਿਹਾ, ਉਹਦੇ 'ਚ ਜਿਹੜਾ ਤੁਹਾਨੂੰ ਪਹਿਲਾਂ ਵੀ ਜਿਵੇਂ ਇਨਫੋਰਮ ਦਿੱਤਾ ਸੀਗਾ ਵੀ ਇਹਦੇ ਵਿੱਚ ਅਲੱਗ ਅਲੱਗ ਖੇਡਾਂ ਹੋ ਰਹੀਆਂ ਅਲੱਗ-ਅਲੱਗ, ਜਿਹਦੇ ਵਿੱਚ ਚਾਹੇ ਬਜ਼ੁਰਗਾਂ ਦੀ ਸੀਪ ਨੂੰ ਲੈ ਕੇ ਹੋਵੇ, ਕਬੂਤਰਾਂ ਦੀ ਬਾਜ਼ੀ ਹੋਵੇ, ਟਰੱਕ ਸ਼ੋਅ ਹੋਣਗੇ ਔਰ ਸਾਡੇ ਜਿਹੜੇ ਇੱਥੋਂ ਦੇ ਲੋਕਲ ਬੱਚੇ ਆ ਉਹਨਾਂ ਕੰਨੀਓਂ ਜਿਹੜੀਆਂ ਪਰਫੋਰਮੈਂਸਾਂ ਕੀਤੀਆਂ ਜਾਣਗੀਆਂ, ਉਹਨਾਂ ਲਈ ਰਜਿਸਟ੍ਰੇਸ਼ਨ ਜਾਰੀ ਹੈ। ਔਰ ਜੇ ਸਿੰਗਰਾਂ ਦੀ ਆਪਾਂ ਗੱਲ ਕੀਤੀ ਜਾਵੇ, ਇਹਦੇ 'ਚ ਕਈ ਸਿੰਗਰ, ਚਾਹੇ ਦੁਗਾਣਾ ਜੋੜੀ ਨੂੰ ਲੈ ਕੇ ਹੋਵੇ, ਚਾਹੇ ਹੋਰ ਕਈ ਸਿੰਗਰ ਜਿਹੜੇ ਪਰਫੋਰਮ ਕਰ ਰਹੇ। ਔਰ ਮੇਰੇ ਨਾਲ ਬਾਈ ਕੋਰਾਲਾ ਮਾਨ ਆ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਡੇਲੀ ਪੋਸਟ ਵੇਖਣ ਵਾਲਿਆਂ ਨੂੰ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ thank you ਜੀ, thank you ਬਾਈ ਜੀ।
ਕਿਵੇਂ ਚੱਲ ਰਿਹਾ ਬਾਈ ਜੀ ਫਿਰ?
ਬਸ ਵਧੀਆ ਜੀ, ਕਿਰਪਾ ਵਾਹਿਗੁਰੂ ਦੀ।
ਤੇ ਕੀ ਕਹੋਗੇ ਫਿਰ, ਪਿਛਲੇ ਸਾਲ ਵਾਂਗੂ ਫਿਰ ਰੌਣਕਾਂ ਲਾਉਣ ਆ ਗਏ ਜੀ?
ਹਾਂਜੀ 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 ਬਾਈ, ਇਹ ਮੇਲਾ ਤਾਂ ਬਾਈ ਸਾਡਾ ਆਪਦਾ ਮੇਲਾ ਨਾ, ਬਾਈ ਹੋਰਾਂ ਨਾਲ ਬਹੁਤ ਪਿਆਰ ਆ। 2022 ਤੋਂ ਮੈਂ ਪਹਿਲਾ ਪ੍ਰੋਗਰਾਮ ਲਾਇਆ ਬਾਈ ਹੋਰਾਂ ਦਾ, ਅਤੇ ਉਹ ਤੋਂ ਨਾਲ ਹੀ ਜੁੜੇ ਹੋਏ ਬਾਈ ਹੋਰਾਂ ਦੇ। ਹਾਂ
ਤੇ ਜੇ ਗੱਲ ਕੀਤੀ ਜਾਵੇ ਗੀਤਾਂ ਦੀ, ਕਿਉਂਕਿ ਦੇਖੋ ਜਿਹੜੇ ਆਪਣੇ ਦਰਸ਼ਕ ਹੁੰਦੇ ਉਹਨਾਂ ਨੂੰ ਤਾਂ ਇਹੀ ਹੁੰਦਾ ਵੀ ਸਾਡੇ ਜਿਹੜੇ ਮਨ ਚਾਹਿਆ ਸਿੰਗਰ ਹੈ ਜਿਹੜਾ, ਉਹਦਾ ਸਾਡਾ ਗਾਣਾ ਸਾਨੂੰ ਨਵਾਂ ਸੁਣਨ ਨੂੰ ਕਿਵੇਂ ਮਿਲੂਗਾ।
ਹਾਂਜੀ ਹਾਂਜੀ
ਟਾਈਮ ਟੂ ਟਾਈਮ ਤੁਸੀਂ ਕੱਢਦੇ ਰਹਿੰਦੇ ਹੋ, ਪਰ ਫਿਰ ਵੀ ਜਿਹਨੂੰ ਕਹਿ ਦਈਏ ਇੱਕ ਵਾਰੀ ਜਿਹੜਾ ਧਮਾਕਾ ਜਿਹਾ ਹੋਇਆ ਉਹ ਨਹੀਂ ਹੋਇਆ, ਉਹ ਵੀ ਬੜੇ ਚਿਰ ਦੀ ਉਡੀਕ, ਉਹਦੇ ਬਾਰੇ ਕਿਵੇਂ ਕਹਿੰਦੇ?
ਹਾਂਜੀ ਹਾਂਜੀ। ਨਹੀਂ ਬਾਈ, ਉਹ ਹੁਣ ਧਮਾਕੇ ਰੈਡੀ ਆ, ਕਿਉਂਕਿ ਪਿੱਛੇ ਜੇ ਥੋੜ੍ਹਾ ਜਿਹਾ ਘਰੇਲੂ ਮਸਲਿਆਂ ਕਰਕੇ ਥੋੜ੍ਹਾ ਗੈਪ ਪੈ ਗਿਆ ਸੀਗਾ, ਅਤੇ ਤਾਂ ਕਰਕੇ ਇਹ ਤੋਂ ਬਾਅਦ 'ਚੋਂ ਬਾਈ ਰੈਡੀ ਆ, ਗਾਣੇ ਤਿਆਰ ਆ ਆਪਣੇ, ਨਵੀਆਂ ਐਲਬਮਾਂ ਤਿਆਰ ਨੇ ਦੋ, ਅਤੇ ਨਾਲ ਦੀ ਨਾਲ ਕਰਦੇ ਨੇ ਵੀਰੇ।
ਜੀ। ਤੇ ਜੇ ਗੱਲ ਆਪਾਂ ਬਾਈ ਜੀ ਪਿੱਛੇ ਦੀ ਕੀਤੀ ਜਾਵੇ ਪੰਜਾਬ ਦੀ, ਜਿਹਦੇ ਤੋਂ ਅਸੀਂ ਸਾਰੇ, ਸਾਡੀਆਂ ਜੜ੍ਹਾਂ ਉੱਥੇ ਨੇ, ਸਾਡੇ ਜਿਹੜੇ ਕੀ ਕਹਿੰਦੇ ਆ ਜਿਹੜੇ ਸੁਭਾਅ ਸਾਡੇ ਉੱਥੇ ਵਰਗੇ ਇੱਥੇ ਨੇ, ਔਰ ਸਾਡੇ ਜਿਹੜਾ ਵਿਚਰਨਾ ਲੋਕਾਂ ਦਾ, ਕਿਉਂਕਿ ਜਿਹੜੇ ਮੇਲੇ ਵੀ ਅਸੀਂ ਇਸੇ ਕਰਕੇ ਕਰਾਏ ਜਾਂਦੇ ਨੇ ਕਿਉਂਕਿ ਸਾਡੇ ਉਹੀ ਲੋਕ ਇੱਥੇ ਨੇ, ਸਾਡੇ ਰੂਟਸ ਦੇ ਨਾਲ ਜੋੜਨ ਲਈ ਇਸ ਤਰ੍ਹਾਂ ਦੀਆਂ ਜਿਹੜੀ ਇਵੈਂਟ ਕਰਾਏ ਜਾਂਦੇ ਨੇ। ਕਿਵੇਂ ਦੇਖਦੇ ਹੋ?
ਪੰਜਾਬ ਤੋਂ ਬਿਨਾਂ ਤਾਂ ਵੀਰੇ ਮੈਨੂੰ ਲੱਗਦਾ ਕੋਈ ਸੋਚਿਆ ਨਹੀਂ ਜਾ ਸਕਦਾ, ਕਿਉਂਕਿ ਅਸੀਂ ਤਾਂ ਖਾਧਾ ਪੰਜਾਬ ਦਾ, ਲਿਖਿਆ ਪੰਜਾਬ ਦਾ, ਬੋਲਿਆ ਪੰਜਾਬ ਦਾ, ਸਭ ਕੁਛ A to Z ਜੇ ਮੈਂ ਕਹਾਂ ਤਾਂ ਪੰਜਾਬ ਹੀ ਆ ਮੇਰੇ ਲਈ, ਤਾਂ ਸਾਰਾ ਕੁਛ ਪੰਜਾਬ ਹੀ ਆ, ਅਤੇ ਉਹ ਤੋਂ ਬਿਨਾਂ ਨਹੀਂ ਸੋਚਿਆ ਜਾ ਸਕਦਾ ਕੁਛ। ਅਤੇ ਹੁਣ ਕੁਛ ਕੁ ਹਾਲਾਤ ਹੜ੍ਹਾਂ ਕਰਕੇ ਥੋੜ੍ਹੇ ਹੋਏ ਆ ਹੈ ਨਾ, ਪਰ ਰਲ ਮਿਲ ਕੇ ਪੰਜਾਬੀਆਂ ਨੇ ਸਬੂਤ ਦੇ ਤਾ ਕਿ ਸਾਰੇ ਇਕੱਠੇ ਹੀ ਆ ਹੈ ਨਾ, ਅਤੇ ਬਹੁਤ ਵਧੀਆ ਰਲ ਮਿਲ ਕੇ ਸਭ ਕੁਛ ਹੋ ਜਾਣਾ ਜੀ। ਚਲੋ ਕਰੋਪੀ ਜਿਹੜੀ ਹੋਈ ਆ ਉਹ ਪੂਰੀ ਤਾਂ ਆਪਾਂ ਕਹਿ ਸਕਦੇ ਨਹੀਂ, ਪਰ ਰਲ ਮਿਲ ਕੇ ਦੁੱਖ ਸਾਂਝਾ ਹੋ ਜਾਣਾ ਅਤੇ ਘੱਟ ਜਾਣਾ, ਅਤੇ ਰਲ ਮਿਲ ਕੇ ਸਾਰੇ ਨਾਲ ਹੀ ਹੈ ਜੀ। ਜਿਵੇਂ ਸਾਡੇ ਪਿੰਡੋਂ ਅਸੀਂ ਆਪ ਕਰ ਰਹੇ ਆਂਗੇ, ਸਾਡਾ ਪਿੰਡ ਰਾਸ਼ਨ ਪਾਣੀ ਸਾਰਾ ਆਪ ਸਾਡੇ ਸਾਰੇ ਪਿੰਡ ਦੇ, ਮਤਲਬ ਸਾਨੂੰ ਕਹਿਣ ਦੀ ਲੋੜ ਨਹੀਂ ਪਈ ਕਿਸੇ ਨੂੰ ਵੀ ਬਾਈ ਆਪਾਂ ਜਾਣਾ, ਸਭ ਨੇ ਆਪਦੇ ਆਪ, ਸਾਰੇ ਮੁਰੇ ਸੀਗੇ, ਸਾਰੇ ਮੈਂਬਰ ਸੀ, ਸਾਰੇ ਸਰਪੰਚ ਸੀ, ਸਾਰੇ ਸੀਗੇ, ਅਤੇ ਰਲ ਮਿਲ ਕੇ ਸਾਡੇ ਪਿੰਡਾਂ ਦੇ ਆਲੇ ਦੁਆਲੇ ਵਾਲੇ ਬੰਦੇ ਵੀ ਸਾਰੇ ਅਤੇ ਹੜ੍ਹ ਪੀੜਤਾਂ ਲਈ ਬਾਈ ਯੋਗਦਾਨ ਪਾ ਰਹੇ ਆ ਆਪਦਾ ਆਪਦਾ ਜਿੰਨੇ ਕੁ ਜੋਗੇ ਹੈਗੇ ਆ, ਅਤੇ ਅਸੀਂ ਵੀ ਨਾਲ ਹੀ ਆ ਉਹਨਾਂ ਦੇ ਹੈ ਨਾ। ਹਾਂ
ਇੱਕ ਗੱਲ ਬਾਈ ਮੇਰੇ ਦਿਮਾਗ 'ਚ ਆਈ ਸੀ, ਜੇ ਅੱਜ ਸਾਡਾ ਝੋਟਾ ਜਿਉਂਦਾ ਹੁੰਦਾ ਕਿਤੇ, ਤੇ ਤੁਹਾਨੂੰ ਅਸੀਂ ਬੜੀ ਵਾਰੀ ਗੱਲਾਂ ਕੀਤੀਆਂ, ਸ਼ਾਇਦ ਤੁਹਾਨੂੰ ਵੀ ਇੱਦਾਂ ਹੀ ਲੱਗਦਾ ਹੋਊ, ਬਾਕੀ ਤੁਸੀਂ ਜਜ਼ਬਾਤ ਜ਼ਰੂਰ ਦੱਸਿਓ, ਵੀ ਜੇ ਕਿਤੇ ਮੈਂ ਕਿਹਾ ਜੇ ਕਿਤੇ ਝੋਟਾ ਜਿਉਂਦਾ ਹੁੰਦਾ ਸਭ ਤੋਂ ਪਹਿਲਾਂ ਉਹਨੇ ਮੂਹਰੇ ਟਰੈਕਟਰ ਲਾਉਣਾ ਸੀ ਵੀ ਚਲੋ ਤੁਹਾਨੂੰ ਤਾਂ ਨਾਲ ਖਿੱਚ ਹੀ ਲੈਣੇ, ਕਿਉਂਕਿ ਤੁਸੀਂ ਤਾਂ ਨਾਲ ਨਾਲ ਹੀ ਰਹਿੰਦੇ ਹੋ ਸਾਰੇ।
ਹਾਂ ਹਾਂਜੀ ਹਾਂ ਹਾਂ।
ਤੇ ਤੁਹਾਨੂੰ ਲੱਗਦਾ ਜੀ ਵੀ ਇਸ ਤਰ੍ਹਾਂ ਦੀ ਜਿਹੜੀ ਉਹਦਾ ਘਾਟਾ ਜਿਹੜਾ ਪਿਆ ਹੋਇਆ ਬਹੁਤ ਜਿਹੜਾ ਪੂਰਾ ਨਹੀਂ ਹੋ ਸਕਦਾ ਕਦੇ?
ਬਾਈ ਉਹ ਤਾਂ ਪੂਰਾ ਹੋ ਹੀ ਨਹੀਂ ਸਕਦਾ ਜੀ, ਮੇਰਾ ਤਾਂ ਦੋਸਤ ਗਿਆ, ਮੇਰਾ ਤਾਂ ਵੱਡਾ ਭਾਈ ਗਿਆ ਹੈ ਨਾ, ਅਤੇ ਮੈਂ ਤਾਂ ਨਹੀਂ ਕਹਿ ਸਕਦਾ ਵੀ ਉਹ ਘਾਟਾ ਕਦੇ ਪੂਰਾ ਹੋਣਾ। ਅਤੇ ਬਾਕੀ ਹਾਂ ਬਾਈ ਉਹਨੇ ਹਰ ਵਾਰੀ ਬਾਈ ਖੜ੍ਹਦਾ ਹੀ ਆਇਆ ਸੀਗਾ ਹਾਲਾਤਾਂ ਨਾਲ ਹੈ ਨਾ, ਚੰਗੇ ਹੋਣ ਮਾੜੇ ਹੋਣ ਕੁਛ ਵੀ ਸੀਗਾ, ਅਤੇ ਉਹੀ ਤਾਂ ਕਮੀ ਬਾਈ ਕਦੇ ਪੂਰੀ ਹੋ ਹੀ ਨਹੀਂ ਸਕਦੀ ਹੈ ਨਾ। ਉਹਦਾ ਹਮੇਸ਼ਾ ਮੇਰੇ ਤਾਂ ਦਿਲ 'ਚ ਹੀ ਹੁੰਦਾ, ਇਹੋ ਜਿਹਾ ਦਿਨ ਮੈਨੂੰ ਲੱਗਦਾ ਕਦੇ ਹੋਇਆ ਹੀ ਨਹੀਂ ਜਿੱਦੇ ਉਹਦਾ ਜ਼ਿਕਰ ਨਾ ਹੋਇਆ ਹੋਵੇ, ਅਤੇ ਆਲਵੇਜ਼ ਬਾਈ ਦਾ ਜ਼ਿਕਰ ਹੁੰਦਾ ਹੀ ਰਹਿੰਦਾ। ਅਤੇ ਮੇਰਾ ਤਾਂ ਬਾਈ ਵੱਡਾ ਭਾਈ ਸੀ ਹੈ ਨਾ, ਮੈਂ ਤਾਂ ਕੀ ਕਹਾਂ, ਬਸ ਬੋਲ ਕੇ ਹੁਣ ਬਾਈ ਦੱਸਿਆ ਨਹੀਂ ਜਾ ਸਕਦਾ ਵੀ ਜੋ ਹੈਗਾ ਹੈ ਨਾ, ਕਿ ਬਹੁਤ ਪਿਆਰ ਸੀ ਬਾਈ ਨਾਲ ਅਤੇ ਹੈਗਾ ਹੀ ਆ, ਹੁਣ ਵੀ ਅਸੀਂ ਪਰਿਵਾਰ ਦੇ ਨਾਲ ਹੀ ਆ ਬਾਈ ਆਲਵੇਜ਼ ਹੈ ਨਾ। ਅਤੇ ਇਹ ਤਾਂ ਗੱਲ ਤੁਹਾਡੀ ਸਹੀ ਹੈ, ਜੇ ਉਹ ਹੁੰਦਾ ਤਾਂ ਉਹਨੇ ਹੱਲਾ ਮਾਰ ਲੈਣਾ ਸੀ, ਜ਼ਿਆਦਾ ਮਾਰ ਲੈਣਾ ਸੀ।
ਕਿਉਂਕਿ ਕਈ ਵਾਰੀ ਆਪਾਂ ਕਹਿ ਦਿੰਦੇ ਆ ਨਾ ਵੀ ਚੱਲ ਕੋਈ ਨਾ ਯਾਰ ਆਪਾਂ ਬੰਦੇ ਤੁਸੀਂ ਚੱਲੋ ਅਸੀਂ ਆਉਂਦੇ ਹਾਂ, ਪਰ ਜੇ ਮੈਂ ਕਹਿੰਦਾ ਉਹ ਹੁੰਦਾ ਉਹਨੇ ਤਾਂ ਤੁਹਾਨੂੰ ਉਹੀ ਖਿੱਚ ਕੇ ਨਾਲ ਵੀ ਚੱਲ ਵੀ ਤੂੰ ਪਹਿਲਾਂ ਤੂੰ ਪਹਿਲਾਂ, ਫਿਰ ਉਹ ਬੰਦਾ ਕੁਦਰਤੀ ਹੁੰਦਾ ਜਦੋਂ, ਕਿਉਂਕਿ ਦੇਖੋ ਇੱਕ ਨਾਲ ਇੱਕ ਹੁੰਦਾ ਨਾ 11 ਹੋ ਜਾਂਦੇ ਨੇ, ਤੇ ਜੇ ਕਿਤੇ ਫਿਰ ਕਾਰਵਾਂ ਕਹਿੰਦੇ ਤਾਂ ਬਣਦਾ ਜਾਂਦਾ, ਜਦੋਂ ਇੱਕ ਮੂਹਰੇ ਲੱਗ ਗਿਆ ਬੰਦਾ ਨਾਲ ਦੀ ਨਾਲ ਤੁਰਦਾ।
ਹਾਂ ਹਾਂ ਸਹੀ ਹੈ, ਹਾਂ ਸਹੀ ਹੈ, ਸਹੀ ਹੈ, ਹਾਂਜੀ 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 ਹਾਂਜੀ
ਇਹ ਨਹੀਂ ਕੋਈ ਛੋਟਾ ਕੌਣ ਆ ਵੱਡਾ ਕੌਣ, ਇਹਦੇ ਨਾਲ ਤਾਂ ਕੋਈ ਲੈਣਾ ਦੇਣਾ ਹੀ ਨਹੀਂ, ਉਹ ਤਾਂ ਵਿਚਾਰਾ ਡਾਊਨ ਟੂ ਅਰਥ ਜਿਵੇਂ ਆਪਾਂ ਸਾਰੇ ਹੀ ਆ, ਤੇ ਉਹ ਉਦੋਂ ਵੀ ਆ।
ਹਾਂ
ਤੇ ਮੈਂ ਇਹੀ ਗੱਲਾਂ ਕਰਦੇ ਮੈਂ ਕਿਹਾ ਦੇਖੋ ਲੋਕ ਕਿਵੇਂ ਜਿਹੜੀਆਂ ਆਪਣੇ ਟਰਾਲੀਆਂ ਆਉਂਦੀਆਂ ਏਡੀ ਏਡੀ ਦੂਰੋਂ ਰਾਜਸਥਾਨ ਨੂੰ, ਚਲੋ ਆਪਣਾ ਪੰਜਾਬ ਦਾ ਤਾਂ ਫਰਜ਼ ਬਣਦਾ ਹੀ ਬਣਦਾ, ਪਰ ਜੇ ਪੰਜਾਬ ਦੇ ਬਾਹਰੋਂ ਵੀ ਗੱਲ ਕੀਤੀ ਜਾਵੇ, ਐਤਕੀ ਕਿਸੇ ਨੂੰ ਇਹ ਕਹਿਣ ਦੀ ਲੋੜ ਨਹੀਂ ਪਈ, ਕਿਉਂਕਿ ਦੇਖੋ ਪੰਜਾਬੀ ਇੱਕ ਐਸਾ ਕਹਿੰਦੇ ਹੁੰਦੇ ਆ, ਪੰਜਾਬੀ ਨੇ ਹਮੇਸ਼ਾ ਕਿਸੇ ਨੂੰ ਦਿੱਤਾ ਹੀ ਆ, ਲਿਆ ਨਹੀਂ।
ਹਾਂਜੀ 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 ਹਾਂਜੀ।
ਅਤੇ ਜਿਹੜਾ ਇਸ ਵੇਲੇ ਆਪਣਾ ਸਾਡਾ ਸਲੋਗਨ ਚੱਲ ਰਿਹਾ ਬਈ ਅਸੀਂ ਕਿਸੇ ਤੋਂ ਮੰਗਦੇ ਨਹੀਂ, ਜੇ ਕਿਸੇ ਨੇ ਦੇਣਾ ਅਸੀਂ ਰੋਕਦੇ ਨਹੀਂ, ਪਰ ਇਹ ਸਾਡਾ ਫਰਜ਼ ਆ।
ਹਾਂ।
ਦੇਖੋ ਇਕੱਲਾ ਇਹ ਨਹੀਂ, ਅਸੀਂ ਤਾਂ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਹੀ, ਪਰ ਜੇ ਜਿਹੜਾ ਸਾਡਾ ਬਣਦਾ ਹੱਕ ਆ, ਜੇ ਅਸੀਂ ਵੀ ਉਸ ਧਰਤੀ ਦੇ ਹੀ ਵਸਿੰਦੇ ਹਾਂ ਜੀ, ਉਸ ਧਰਤੀ ਦੇ ਵਿੱਚ ਉਸੇ ਭਾਰਤ 'ਚ ਰਹਿੰਦੇ ਹਾਂ, ਅਤੇ ਫਿਰ ਸਾਨੂੰ ਬਣਦਾ ਹੱਕ ਜਾਂ ਸਾਨੂੰ ਬਣਦੀ ਚੀਜ਼ ਉਹ ਬਿਨਾਂ ਕਿਸੇ ਪੁੱਛਣ ਤੋਂ, ਬਿਨਾਂ ਦੱਸਣ ਤੋਂ ਮਿਲਣੀ ਚਾਹੀਦੀ ਆ।
ਹੂੰ
ਹਾਂ, ਸਾਡਾ ਜਿਹੜਾ ਬੰਦਾ, ਸਾਡੇ ਜਿਹੜੇ ਪੰਜਾਬੀ ਨੇ, ਸਾਡਾ ਭਾਈਚਾਰਾ, ਉਹ ਚਾਹੇ ਪੰਜਾਬ 'ਚ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ, ਇਹਦੇ 'ਚ ਤਾਂ ਕੋਈ ਲੈਣਾ ਦੇਣਾ ਹੀ ਹੈ ਨਹੀਂ, ਉਹ ਸਾਡੇ ਨਾਲ ਖੜ੍ਹਾ, ਦੂਜੇ ਵੀ ਖੜ੍ਹੇ ਆ।
ਹੂੰ। ਹਾਂਜੀ।
ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਨਹੀਂ, ਸਾਰਾ ਪੰਜਾਬ ਹੀ ਬਾਈ ਪੰਜਾਬ ਨਾਲ ਹੀ ਖੜਾ, ਜੋ ਵੀ ਹੈ ਨਾ, ਕੋਈ ਵੀ ਧਰਮ ਲਾ ਲਓ, ਕੁਛ ਵੀ ਲਾ ਲਓ, ਜਿਵੇਂ ਕਲਾਕਾਰ ਭਾਈਚਾਰਾ ਕਿੰਨਾ ਮੂਹਰੇ ਆਇਆ ਅਤੇ ਹੋਰ ਰਲ ਮਿਲ ਕੇ ਸਭ। ਮੈਨੂੰ ਤਾਂ ਲੱਗਦਾ ਜਿਹੜਾ ਇੱਕ ਬੰਦਾ ਖੇਤੀ ਕਰਦਾ ਸਾਡੇ ਪਿੰਡ ਦਾ ਨੋਰਮਲ ਬੰਦਾ ਵੀ, ਉਹਨੇ ਵੀ ਯੋਗਦਾਨ ਪਾਇਆ ਆਪਦਾ, ਛੋਟੇ ਤੋਂ ਛੋਟੇ ਨੇ, ਵੱਡੇ ਤੋਂ ਵੱਡੇ ਨੇ, ਸਭ ਨੇ ਆਪਦਾ ਯੋਗਦਾਨ ਪਾਇਆ ਜਿੰਨੇ ਜੋਗਾ ਸੀਗਾ ਬਾਈ ਕੋਈ ਵੀ। ਅਤੇ ਆਲਵੇਜ਼ ਬਾਈ ਪੰਜਾਬ ਨਾਲ ਹੀ ਆ ਹੈ ਨਾ। ਅਤੇ ਉਹ ਤੋਂ ਮੈਂ ਤਾਂ ਤੁਹਾਨੂੰ ਪਹਿਲਾਂ ਜਿਵੇਂ ਦੱਸਿਆ ਵੀ ਪੰਜਾਬ ਤੋਂ ਬਿਨਾਂ ਤਾਂ ਕੋਈ ਸੋਚਿਆ ਨਹੀਂ ਜਾ ਸਕਦਾ।
ਹਾਂ, ਕਿਉਂਕਿ ਜਿਵੇਂ ਬਾਈ ਹੁਣਾਂ ਨੇ ਵੀ ਦੱਸਿਆ ਵੀ ਕੱਲ੍ਹ ਨੂੰ ਜਦੋਂ ਆਪਣੇ ਇਹ ਮੇਲਾ ਆਪਾਂ ਹੁਣ ਜਾ ਰਿਹਾ, ਉਹਦੇ 'ਚ ਖਾਲਸਾ ਏਡ ਕੰਨੀਓ ਇੱਕ ਉੱਥੇ ਆਪਣੇ ਕੈਂਪ ਲਾਇਆ ਜਾ ਰਿਹਾ ਨਾਲ, ਵੀ ਜਿਹਦੇ 'ਚ ਕੋਈ ਤਿਲ ਫੁੱਲ ਭੇਂਟ, ਕਿਉਂਕਿ ਇੱਥੇ ਇਹ ਨਹੀਂ ਮੈਟਰ ਕਰਦਾ ਤੁਸੀਂ $1 ਦਿੱਤਾ ਕਿ ਤੁਸੀਂ 1000 ਦਿੱਤਾ, ਕਹਿੰਦੇ ਹੁੰਦਾ ਸੇਵਾ ਸਭ ਦੀ ਲੱਗਦੀ ਹੈ ਜੀ, ਚਾਹੇ ਉਹਦੇ 'ਚ ਆਪਾਂ ਚਵਾਨੀ ਵੀ ਪਾ ਦਈਏ।
ਹਾਂ। ਹਾਂਜੀ ਹਾਂਜੀ। ਹੂੰ। ਹਾਂ। ਜੀ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ, ਸਹੀ ਹੈ, ਸਹੀ ਹੈ।
ਅਤੇ ਉਸ ਹਿਸਾਬ ਨਾਲ ਸਾਡਾ ਜਿਹੜਾ ਫਰਜ਼ ਅਸੀਂ NRI ਭਰਾ ਵਾਂ, ਮੋਢੇ ਨਾਲ ਮੋਢਾ ਲਾ ਕੇ, ਕਿਉਂਕਿ ਅਸੀਂ ਵੀ ਉੱਥੋਂ ਹੀ ਆਏ ਹਾਂ ਅਤੇ ਉੱਥੇ ਹੀ ਜਾਣਾ, ਕਿਉਂਕਿ ਇਹ ਤਾਂ ਠੀਕ ਆ, ਅਸੀਂ ਇੱਕ ਪ੍ਰਵਾਸ ਕੀਤਾ ਜ਼ਰੂਰ ਹੈ ਮਿਹਨਤ ਲਈ ਸਾਰੇ, ਠੀਕ ਹੈ, ਇਹ ਵੀ ਇੱਕ ਮਿੰਨੀ ਪੰਜਾਬ ਹੀ ਇਹਨੂੰ ਆਪਾਂ ਕਹਿ ਦਿੰਦੇ ਹਾਂ।
ਹੂੰ।
ਅਤੇ ਇਹ ਜਿਹੜਾ ਉਪਰਾਲਾ ਬਾਈ ਹੁਣਾਂ ਨੇ ਕੀਤਾ ਇਸ ਮੇਲੇ ਦੇ ਜ਼ਰੀਏ, ਕਿਉਂਕਿ ਮੇਲਾ ਹਮੇਸ਼ਾ ਫ੍ਰੀ ਹੁੰਦਾ, ਇਹ ਸਭ ਨੂੰ ਪਤਾ, ਉਹਨੂੰ ਕਿਵੇਂ ਵੇਖਦੇ ਹੋ?
ਜੀ ਜੀ। ਨਹੀਂ ਬਾਈ, ਇਹ ਤਾਂ ਬਹੁਤ ਵਧੀਆ ਬਾਈ ਹੋਰੀ, ਮੈਨੂੰ ਲੱਗਦਾ 35 ਸਾਲ ਹੋ ਗਏ ਅੱਜ ਸੁਣਿਆ, 35 ਸਾਲ ਹੋ ਗਏ ਮੇਲੇ ਨੂੰ। ਅਤੇ ਬਾਈ ਹੋਰੀ ਤਾਂ ਆਲਵੇਜ਼ ਹੈ ਨਾ ਨਾਲ ਹੀ ਹੈ ਪੰਜਾਬ ਦੇ, ਕਿਉਂਕਿ ਪੰਜਾਬ ਤੋਂ ਬਿਨਾਂ ਤਾਂ ਬਾਈ ਹੋਰੀ ਵੀ ਕੋਈ ਗੱਲ ਕਰ ਹੀ ਨਹੀਂ ਰਹੇ। ਅਤੇ ਬਾਈ ਬਹੁਤ ਵਧੀਆ ਉਹ ਆ ਖਾਲਸਾ ਐਡ ਵਾਲਿਆਂ ਦਾ, ਜਿਹੜਾ ਤਾਂ ਤੁਸੀਂ ਕਹਿੰਦੇ ਹੋ ਬਾਈ ਹੋਰੀ ਹੈਗੇ ਉੱਥੇ, ਅਤੇ ਜਿਹਨੇ ਵੀ ਦਾਨ ਪੁੰਨ ਕਰਨਾ, ਜਿਹੜੇ ਰਹਿ ਗਏ, ਮੈਨੂੰ ਲੱਗਦਾ ਕੋਈ ਰਿਹਾ ਨਹੀਂ, ਮੈਨੂੰ ਲੱਗਦਾ ਕੋਈ ਰਿਹਾ ਨਹੀਂ, ਪਰ ਜੇ ਕੋਈ ਰਹਿ ਗਿਆ ਮੇਰਾ ਵੀਰ ਭਰਾ ਅਤੇ ਆਪਦੀ ਸ਼ਰਧਾ ਮੁਤਾਬਕ ਕਰ ਸਕਦਾ।
ਹਾਂ,
ਉੱਥੇ ਕਹਿੰਦੇ ਹੈ ਲੱਗਣਾ ਬਾਈ ਹੋਰਾਂ ਦਾ ਬੈਨਰ ਲੱਗਣਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਅਤੇ ਬਸ ਇਹੀ ਹੈ ਬਾਈ, ਅਤੇ ਰਲ ਮਿਲ ਕੇ ਤੁਸੀਂ ਆਏ ਹੋ ਸਾਰੇ, ਆਪਾਂ ਰਲ ਮਿਲ ਕੇ ਕੱਲ੍ਹ ਨੂੰ ਲਾਵਾਂਗੇ ਰੌਣਕਾਂ ਜੀ। ਅਤੇ ਬਾਕੀ ਪੰਜਾਬ ਜਿੰਦਾਬਾਦ ਸੀਗਾ, ਜਿੰਦਾਬਾਦ ਹੈਗਾ ਜੀ।
ਤੇ ਅਖੀਰ ਦੇ ਵਿੱਚ ਜਿਹੜੇ ਦੋ ਬੋਲ ਘਰ ਤੱਕ ਛੱਡ ਕੇ ਆਵਾਂਗੇ, ਤੇ ਅਸੀਂ ਰਾਹ 'ਚ ਵੀ ਉਹੀ ਸੁਣਦੇ ਆਏ ਹਾਂ।
ਜੀ ਜੀ ਜੀ।
ਮੈਂ ਕਿਹਾ ਬਾਈ ਨੂੰ ਜਿਹੜੀ ਉਹ ਲਾਈਨ ਕਹਿਣੀ ਹੈ ਜਿਹੜੀ ਸਭ ਤੋਂ ਮਤਲਬ ਦਿਲ 'ਚ ਵੱਜਦੀ ਹੋਵੇ, ਦਿਲ 'ਚ ਤਾਂ ਸਾਰੀਆਂ ਹੀ ਵੱਜਦੀਆਂ, ਪਰ ਫਿਰ ਵੀ ਇੱਕ ਹੁੰਦਾ ਨਾ ਜਿਹੜੀ ਨੇੜੇ ਜਿਹੀ ਹੋਵੇ, ਉਹਦੇ ਦੋ ਬੋਲ।
ਜੀ ਜੀ ਜੀ। ਹਾਂ। ਹੋ ਗਿਆ। ਹੋ ਯਾਰ ਬਦਲ ਗਏ ਤੇਰੇ ਜਿਵੇਂ ਸੂਟ ਬਦਲ ਗਏ ਨੀ, ਕੋਰਾਲੇ ਤੋਂ ਸ਼ਹਿਰ ਤੇਰੇ ਦੇ ਰੂਟ ਬਦਲ ਗਏ ਨੀ।
ਬਿਪਤਾ ਦੱਸਦੀ ਸਾਨੂੰ ਤੈਨੂੰ ਕੱਢ ਕੇ ਆਉਂਦੇ ਨੀ, ਦੱਸ ਕੇ ਤਾਂ ਤੂੰ ਜਾਂਦੀ ਗੇਟ ਤੱਕ ਛੱਡ ਕੇ ਆਉਂਦੇ ਨੀ। ਹੁਣ ਨੀ ਚੇਤੇ ਕਰਦਾ ਤੈਨੂੰ ਮੁੰਡਾ ਮਾਨਾਂ ਦਾ, ਨਹੀਂ ਤੇਰੇ ਵਰਗੇ ਹੋਏ ਅੱਜ ਵੀ ਮੰਗਦੇ ਖੈਰਾਂ ਨੂੰ। ਉਂਗਲੀ ਉੱਤੇ ਦਾਗ ਤੈਂ ਲੜੇ ਸਾਡੇ ਛੱਲੇ ਦਾ, ਮੁੰਦਰੀ ਦਾ ਮੈਂ ਸੁਣਿਆ ਨਾਪ ਤੂੰ ਦੇਗੀ ਗੈਰਾਂ ਨੂੰ।
ਕਿਆ ਬਾਤ ਆ ਬਾਈ ਜੀ, ਬਹੁਤ ਖੂਬ। ਔਰ ਇਹ ਵੀ ਆਪਣੇ ਸਰੋਤਿਆਂ ਨੂੰ ਦੱਸੋ ਵੀ ਨਵੀਆਂ ਜਿਹੜੀਆਂ ਉਹ ਉਡੀਕਾਂ ਕਰ ਰਹੇ ਆ ਵੀ ਉਹ ਕਿੰਨੀ ਕੁ ਛੇਤੀ ਪੂਰੀਆਂ ਹੋ ਜਾਣਗੀਆਂ?
ਨਹੀਂ ਬਾਈ, ਬਹੁਤ ਜਲਦੀ, ਬਸ ਮੈਨੂੰ ਲੱਗਦਾ ਜਿਉਂ-ਜਿਉਂ ਮੈਂ ਸੋਚਦਾ ਵੀ ਪੰਜਾਬ ਦੇ ਹਾਲਾਤ ਠੀਕ ਹੋ ਜਾਣ, ਉਦੋਂ ਬਾਅਦ 'ਚ ਹੀ ਆਪਾਂ ਨੂੰ ਕਰਨ ਦਾ ਫਾਇਦਾ ਨਾ, ਕਿਉਂਕਿ ਹਜੇ ਤਾਂ ਅਸੀਂ ਆਪ ਹੀ ਬਾਈ ਉੱਧਰ ਰੁੱਝੇ ਹੋਏ ਹਾਂ। ਸਾਡੀ ਟੀਮ ਜਿਹੜੀ ਹੈਗੀ ਆ ਹੈ ਨਾ, ਉਹ ਸਾਰੀ ਉੱਧਰ ਹੀ ਰੁੱਝੇ ਹੋਏ, ਅਸੀਂ ਆਪ ਰੁੱਝੇ ਹੋਏ ਹਾਂ, ਕਿਉਂਕਿ ਮੈਨੂੰ ਐਂ ਲੱਗਦਾ ਵੀ ਇੱਕ ਵਾਰੀ ਪੰਜਾਬ ਨੂੰ ਫਿਰ ਤੋਂ ਖੜ੍ਹਾ ਕਰ ਲਈਏ, ਫਿਰ ਆਪਾਂ ਗਾਣੇ ਕਰਨ ਤੀ। ਅਤੇ ਬਹੁਤ ਜਲਦੀ ਬਾਈ, ਮੈਨੂੰ ਲੱਗਦਾ ਮਹੀਨਾ ਵੀ ਨਹੀਂ, 20-25 ਦਿਨਾਂ ਤੱਕ ਆਪਾਂ ਕਰ ਦੇਣੇ ਰਿਲੀਜ਼ ਸਾਰੇ ਗਾਣੇ।
ਇੱਕ ਬਾਈ ਹੋਰ ਮੈਨੂੰ ਗੱਲ ਚੇਤੇ ਤੁਹਾਡੀ ਗੱਲ ਤੋਂ ਵੀ ਟੀਮਾਂ ਆਪਣੀਆਂ ਲੱਗੀਆਂ ਦੂਜੀਆਂ, ਆਪਣੇ ਕੰਮੋ ਜੀ ਹੁਣੇ ਆਏ ਹੋਏ ਨੇ, ਇਹ ਕਿਤੇ ਉੱਥੇ ਚੜ੍ਹਨ ਲੱਗੇ, ਇਹਨਾਂ ਨੇ ਕਿਤੇ ਪਾਇਆ ਵੀ ਅਸੀਂ ਮੇਲੇ 'ਤੇ ਚੱਲੇ ਹਾਂ। ਇਹਨਾਂ ਨੂੰ ਕੱਲ੍ਹ ਵੀ ਇਹਨਾਂ ਨੇ ਮਤਲਬ ਉਹ ਦੱਸਿਆ ਸਾਰਿਆਂ ਦੇ ਮੂਹਰੇ, ਅਤੇ ਇਹਨਾਂ ਨੂੰ ਇਹ ਲਿਖਿਆ ਤੁਹਾਨੂੰ ਮੇਲਿਆਂ ਦੀ ਪਈ ਹੈ ਅਤੇ ਤੁਸੀਂ ਵੀ ਹਾਲਾਤ ਕੀ ਚੱਲ ਰਹੇ ਆ। ਉਹ ਕਹਿੰਦੇ ਵੀ ਦੇਖ ਭਾਈ, ਜੇ ਅਸੀਂ ਫੋਟੋ ਨਹੀਂ ਪਾਈ ਜਾਂ ਅਸੀਂ ਵੀਡੀਓ ਨਹੀਂ ਪਾਈ, ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਸੇਵਾ ਨਹੀਂ ਕਰ ਰਹੇ। ਅਤੇ ਇਹਦਾ ਜਿਹੜਾ ਕੋਈ ਫੋਟੋ ਜਾਂ ਦੂਜਾ ਵੀਡੀਓ ਪਾਊ ਉਹੀ ਸੇਵਾ ਕਰਦਾ, ਵੀ ਸਾਡੀ ਸੇਵਾ ਆਲਰੇਡੀ ਚੱਲ ਰਹੀ ਆ। ਨਾਲੇ ਜੇ ਕਹਿੰਦੇ ਹੁੰਦੇ ਆ ਜੇ ਅਸੀਂ ਪ੍ਰੋਗਰਾਮ ਨਹੀਂ ਲਾਵਾਂਗੇ, ਜੇ ਪੈਸੇ ਨਾ ਆਉਣਗੇ ਤਾਂ ਅਸੀਂ ਦਾਨ ਪੁੰਨ ਵੀ ਕਿੱਥੋਂ ਦੇਣਾ।
ਨਹੀਂ, ਸਹੀ ਹੈ ਬਾਈ। ਨਹੀਂ ਨਹੀਂ ਬਾਈ, ਉਹ ਤਾਂ ਪਤਾ ਕੀ ਚੱਕਰ ਹੈ, ਮੈਨੂੰ ਲੱਗਦਾ ਜਿਹਨੇ ਫੋਟੋ ਪਾਈ ਉਹਦਾ ਵੀ ਧੰਨਵਾਦ, ਜਿਹਨੇ ਪਾਈ ਨਹੀਂ ਪਾਈ ਉਹਦਾ ਵੀ ਧੰਨਵਾਦ। ਮੈਨੂੰ ਲੱਗਦਾ ਫੋਟੋ ਦੇਖ ਕੇ ਜੇ ਦੋ ਬੰਦੇ ਹੋਰ ਕਹਿੰਦੇ ਵੀ ਯਾਰ ਅਸੀਂ ਕਰਨਾ, ਤੇ ਉਹ ਕਰ ਸਕਦੇ ਆ, ਹੈ ਨਾ। ਤੇ ਮੈਨੂੰ ਲੱਗਦਾ ਕੋਈ ਇਹ ਵੱਡੀ ਗੱਲ ਨਹੀਂ ਹੈਗੀ ਬਾਈ ਫੋਟੋ ਦਾ।
ਮਤਲਬ ਜ਼ਰੂਰੀ ਹੈ ਕੋਈ ਇਹ ਨਹੀਂ ਹੈ ਵੀ ਆਪਾਂ ਸ਼ੋਅ ਆਫ ਲਈ ਕਰਦੇ ਹਾਂ, ਸ਼ਾਇਦ ਤੁਹਾਡੇ ਦੇਖਣ ਨਾਲ ਉੱਥੇ ਚਾਰ ਬੰਦੇ ਲੈ ਬਾਈ ਕੋਰਾਲਾ ਮਾਨ ਆਇਆ ਵੀ ਆਪਾਂ ਵੀ ਚੱਲੀਏ ਸੇਵਾ ਕਰਨ।
ਨਹੀਂ ਨਹੀਂ ਬਾਈ, ਇਹ ਤਾਂ ਕੋਈ ਚੱਕਰ ਹੀ ਨਹੀਂ ਨਾ ਫੋਟੋ ਪਾਤੀ ਜਾਂ ਨਾ ਪਾਤੀ। ਜਿਹਨੇ ਮੈਨੂੰ ਲੱਗਦਾ ਜੇ ਤੁਸੀਂ ਫੋਟੋ ਨਾ ਪਾਉਂਦੇ ਤਾਂ ਇੱਥੋਂ ਤੱਕ ਹੰਬਲਾ ਵੱਜਣਾ ਹੀ ਨਹੀਂ ਸੀ, ਹੈ ਨਾ, ਕਿਉਂਕਿ ਪਤਾ ਹੀ ਨਹੀਂ ਲੱਗਣਾ ਸੀ। ਮੈਂ ਤਾਂ ਕਹਿੰਦਾ ਬਾਈ ਪੈਣੀਆਂ ਚਾਹੀਦੀਆਂ ਫੋਟੋਆਂ, ਸਹੀ ਗੱਲ ਆ। ਜਿਨ੍ਹਾਂ ਨੇ ਗੁਪਤਦਾਨ ਕੀਤਾ ਉਹਨਾਂ ਦਾ ਵੀ ਧੰਨਵਾਦ ਬਾਈ, ਜਿਨ੍ਹਾਂ ਨੇ ਵਿਚਾਰਿਆਂ ਨੇ ਉੱਥੇ ਜਾ ਕੇ ਸੇਵਾ ਕੀਤੀ ਆ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੇ ਪੰਜਾਬ ਨਾਲ ਆਲਵੇਜ਼ ਖੜ੍ਹੇ ਆ ਬਾਈ, ਤੇ ਖੜ੍ਹੇ ਆ ਜੀ, ਤੇ ਕਦੇ ਪਿੱਛੇ ਹਟੇ।
ਧੰਨਵਾਦ ਬਾਈ, ਧੰਨਵਾਦ।
Thank you by, thank you by, thank you.
ਸੋ ਇਹ ਸੀ ਬਾਈ ਕੋਰਾਲਾ ਮਾਨ, ਜਿਨ੍ਹਾਂ ਨੇ ਦੱਸਿਆ ਵੀ ਕੱਲ੍ਹ ਨੂੰ ਉੱਥੇ ਵੁੱਡਬਾਈਨ ਦੀਆਂ ਗਰਾਊਂਡਾਂ ਦੇ ਵਿੱਚ ਰੌਣਕਾਂ ਲੱਗਣਗੀਆਂ ਔਰ ਹੁੰਮ ਹੁਮਾ ਕੇ ਪਹੁੰਚੋ, ਔਰ ਖਾਸ ਕਰਕੇ ਟਾਈਮ ਨਾਲ ਆ ਜਿਓ। ਬਾਅਦ ਚੋਂ ਕਈ ਵਾਰੀ ਇਹ ਸ਼ਿਕਵਾ ਰਹਿ ਜਾਂਦਾ ਵੀ ਸਾਡਾ ਜਿਹੜਾ ਕੋਈ ਕਲਾਕਾਰ ਸੀ ਅਸੀਂ ਉਹਨੂੰ ਟਾਈਮ ਘੱਟ ਮਿਲਿਆ ਸੀ ਤਾਂ ਜ਼ਿਆਦਾ ਭਾਲਦੇ ਸੀ। ਇਹ ਉਹ ਕਹਿੰਦੇ ਵੀ ਸਾਡੇ ਇਹਦੇ 'ਚ ਕੋਈ ਉਹਦੇ 'ਚ, ਕਿਉਂਕਿ ਜਿਹੜੇ ਪ੍ਰਮੋਟਰ ਉਹਨਾਂ ਨੇ ਵੀ ਇਹ ਗੱਲਾਂ ਕਹੀਆਂ ਵੀ ਅਸੀਂ ਟਾਈਮ ਟੂ ਟਾਈਮ ਸਾਰੇ ਲਾ ਦੇਣੇ, ਜੇ ਤੁਸੀਂ ਨਾ ਆਏ ਤਾਂ ਸਾਡਾ ਕੋਈ ਕਸੂਰ ਨਹੀਂ। ਇਸ ਕਰਕੇ ਵੱਧ ਤੋਂ ਵੱਧ ਉੱਥੇ ਸ਼ਿਰਕਤ ਕਰੋ ਤਾਂ ਕਿ ਜਿਹੜਾ ਤੁਹਾਡਾ ਜੇ ਦਸਵੰਧ ਵੀ ਦੇਣਾ ਚਾਹੁੰਦੇ ਹੋ ਤਾਂ ਕਿ ਉਹ ਵੀ ਦਿੱਤਾ ਜਾ ਸਕੇ, ਔਰ ਇਸ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚੋਂ ਜੇ ਆਪਾਂ ਕੁਝ ਪਲ ਆਪਾਂ ਖੁਸ਼ੀ ਦੇ ਲੈ ਸਕੀਏ ਤਾਂ ਇਸ ਮੇਲੇ ਦੇ ਰਾਹੀਂ ਉਹ ਆਪਾਂ ਨੂੰ ਮਿਲਣਗੇ। ਤਾਂ ਹੀ ਇਹਦਾ ਨਾਂ ਰੱਖਿਆ ਗਿਆ ਪੰਜਾਬ ਡੇ ਮੇਲਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ Bhupinder Grewal, Daily Post Punjabi, Brampton, Canada.